ਗਵਾਚੇ ਮਿੱਟੀ ਨਾ ਫਰੋਲ ਜੋਗੀ ਐ। ਉਸਤਾਦਾਂ ਮੈਂ ਪਹਿਲਾਂ ਕਿਹਾ ਵੀ ਹੱਥ ਪੱਕੇ ਪਾਉਣੇ ਪੈਣੇ ਆ, ਇਹ ਪੁਰਾਣੇ ਪਾਪੀ ਆ।
ਹਰਦੀਪ ਕੌਣ ਆ? ਉਹ ਇੱਧਰ ਕੌਣ ਆ ਗਿਆ? ਮੈਨੂੰ ਲੱਗਦਾ ਮਤੋਤਾ ਰੋਪੜ ਵਾਲਾ। ਆਓ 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 ਆਓ।
ਜੇ ਭੰਗੜਾ ਪਾਉਣਾ ਆਉਂਦਾ ਤੇ ਬਗਾਨੇ ਪੁੱਤ ਭੰਗੜਾ।
ਤੇ ਸੰਘਾ ਯੂ ਐਸ ਏ ਤੇ ਆਹ ਦੇਖ ਲਓ ਮੇਰੇ ਵੀਰੋ, ਇੱਕ ਹਜ਼ਾਰ ਲੱਗਿਆ ਸੇਵਾ ਸਿੰਘ ਜੀ ਦੀ ਰੇਡ ਤੇ। ਅਮਨ ਯੂ ਐਸ ਏ, ਪ੍ਰਭ ਕੈਨੇਡਾ ਤੇ ਮਨਜਿੰਦਰ ਆ ਪੰਦਰਾਂ ਸੌ ਵਾਲੀ ਰੇਡ, ਆਓ ਪੰਦਰਾਂ ਸੌ।
ਇਹ ਸੱਤ ਸੌ ਆ ਭਰਾਵਾਂ ਨੂੰ ਲੱਗਾ ਸ਼ਰਨ ਢਬੋਈ, ਜੋਲ ਢਬੋਈ, ਲੱਖਾ ਢਬੋਈ ਤੇ ਕੁਲਜੀਤ ਢਬੋਈ ਤੇ ਕਰਨਜੀਤ ਤੂਰ ਉਹਦੇ ਵੱਲੋਂ ਲੱਗਾ ਹੋਇਆ ਸੱਤ ਸੌ। ਆਓ ਸੱਤ ਸੌ ਦੋ ਜਾਫੀ ਨੂੰ ਪੈਸੇ, ਮੇਰੀ ਬੇਨਤੀ ਹੈ।
ਪੰਦਰਾਂ ਤੇ ਸੱਤ।
ਮੈਂ ਵੀ ਕਹਿੰਦੀ ਹੋ ਵੀ ਸਾਡਾ ਭਾਈ ਆ ਤੇ ਅੱਜ ਵੀ ਮੈਦਾਨਾਂ ਦੇ ਲੁੱਡੀਆਂ ਪਾਈ ਜਾਂਦਾ ਹੈ। ਇਹ ਸੋਹਣ ਸਿੰਘ ਮੇਰੇ ਵੀਰੋ। ਲਓ ਮੈਦਾਨ ਵਿੱਚ ਇਸ ਵੇਲੇ ਖੇਡ ਮੈਦਾਨ 'ਚ ਵੱਧ ਕੇ ਕਬੱਡੀ ਪਾ ਰਿਹਾ। ਲਓ ਇਧਰਲੇ ਪਾਸੇ ਹੁਣ ਵੇਖਾਂਗੇ ਵੀ ਚਾਰਾਂ ਵਿੱਚੋਂ ਕਹਿੰਦੇ ਧੌਣ ਤੇ ਹੱਥ ਰੱਖਿਆ ਹੈ। ਹੁਣ ਵੇਖ ਲਓ, ਇਹ ਕੇਵਲ ਹੈ। ਇੱਕ ਸਾਡੇ ਖੜਕਰ ਸਾਹਿਬ ਬੈਠੇ ਹੈ ਜਿਨ੍ਹਾਂ ਨੇ ਪਹਿਲੇ ਦਿਨ ਤੋਂ ਹੀ ਕਬੱਡੀ ਨਾਲ ਖੜ ਕੇ ਮੇਰੇ ਵੀਰੋ ਆਪਣਾ ਰੋਲ ਅਦਾ ਕੀਤਾ ਹੈ। ਉਹ ਕੇਵਲ ਸਿੰਘ ਦੀ ਖੜਕਰ ਸਾਹਿਬ ਆ ਜਾਫੀ ਹੈ ਕੇਵਲ, ਆਹ ਢਾਹ ਕੇ ਹੀ ਕਿਤੇ ਬਹਿਣ ਵਾਲੀ ਗੱਲ ਕਰ ਗਿਆ। ਵਾਹ, ਉਹ ਕੇਵਲ ਨਹੀਂ ਰੀਸ ਹੈ, ਤਕੜਾ ਨੰਬਰ ਆਪਣੀ ਟੀਮ ਦੇ ਲਈ ਜੋੜਦਾ ਹੈ। ਉਸਤਾਦ ਜੀ ਹੋਗੀ ਕਬੱਡੀ।